ਆ ਸਰ ਤੁਸੀਂ ਸਾਰਾ ਦੇਖ ਲਿਆ, ਪਿੱਛੇ ਸਾਡਾ ਜਿੰਨਾ ਵੀ ਰਸਤਾ ਹੈ ਸਾਰਾ ਇਹ ਉਦੋਂ ਦਾ ਹੜ੍ਹਿਆ ਹੋਇਆ। ਸਾਡੇ ਬੱਚੇ ਬਜ਼ੁਰਗ ਕੋਈ ਬਿਮਾਰ ਹੁੰਦਾ, ਸਾਨੂੰ ਬਹੁਤ ਦਿੱਕਤ ਆਉਂਦੀ। ਰਸਤਾ ਕਿਸੇ ਨੇ ਵਿਚਾਰੇ ਨੇ ਆਪਣੇ ਖੇਤ 'ਚੋਂ ਛੱਡਿਆ ਹੋਇਆ। ਇਹ ਵੀ ਜਦੋਂ ਥੋੜ੍ਹਾ ਜਿਹਾ ਮੀਂਹ ਪੈਂਦਾ ਇਹ ਬੰਦ ਹੋ ਜਾਂਦਾ ਹੈ। ਬਰਸਾਤ ਤੋਂ ਪਹਿਲੇ ਪਹਿਲੇ ਇਹਨੂੰ ਕਵਰ ਕਰ ਲਿਆ ਜਾਵੇ। ਜੇ ਬਰਸਾਤ ਵੇਲੇ ਕਰੂਗੇ ਫਿਰ ਤਾਂ ਔਖਾ ਹੋ ਜਾਊਗਾ, ਪਿੰਡ ਨੂੰ ਵੀ ਪਾਣੀ ਪਊਗਾ ਅਤੇ ਸਾਡਾ ਤਾਂ ਲਿੰਕ ਰੋਡ ਖਤਮ ਹੋਇਆ ਹੀ ਹੋਇਆ।
ਤੇ ਹੁਣ ਸਾਨੂੰ ਸਭ ਤੋਂ ਜ਼ਿਆਦਾ ਜਿਹੜੀ ਸੜਕ ਹੈ ਇਹਦੀ ਦਿੱਕਤ ਬਹੁਤ ਜ਼ਿਆਦਾ ਹੈ। ਆ ਇਸੇ ਬੰਦੇ ਨੇ ਆਹ ਰਸਤਾ ਛੱਡਿਆ ਵੀ ਇਹ ਵੀ ਗਿਰ ਗਿਆ ਜੀ ਇਹ।
ਜੇ ਕਿਹਾ ਜਾਵੇ ਕਿ ਬਰਸਾਤ ਨੂੰ ਇਹਨੂੰ ਕਰਨਾ ਹੈ ਰਿਪੇਅਰ ਤਾਂ ਤਾਂ ਫਿਰ ਔਖਾ ਜੀ। ਉਸ ਟਾਈਮ ਤਾਂ ਜਾਣੀ ਕਿ ਪੈਸਾ ਜਿਹੜਾ ਉਹ ਖੂਹ ਸੁੱਟਣ ਵਾਲਾ ਕੰਮ ਹੈ, ਹੈ ਨਾ। ਉਸ ਟਾਈਮ ਜਿਹੜਾ ਵੀ ਲਾਉਂਦੇ ਆ, ਜੋ ਖਰਚਾ ਕਰਦੇ ਆ, ਉਹ ਤਾਂ ਕਿਸੇ ਅਰਥ ਨਹੀਂ ਲੱਗਦਾ। ਜੇ ਹੁਣ ਇਹਨੂੰ ਇਸ ਟਾਈਮ ਕਰੇਟ ਵਾਲ ਵਗੈਰਾ ਹੁਣ ਵਧੀਆ ਤਰੀਕੇ ਨਾਲ ਲਾਇਆ ਜਾਵੇ ਤਾਂ ਬਰਸਾਤ ਤੋਂ ਜਿਹੜਾ ਹੈਗਾ ਅਸੀਂ ਬਚ ਸਕਦੇ, ਨਹੀਂ ਤਾਂ ਸਾਡੇ ਘਰਾਂ ਨੂੰ ਵੀ ਖਤਰਾ ਹੈ ਅਤੇ ਸਾਡੇ ਸੜਕਾਂ ਤਾਂ ਖਤਮ ਹੋ ਹੀ ਗਈਆਂ, ਸਾਡੇ ਲਿੰਕ ਰੋਡ ਵੀ ਟੁੱਟ ਗਏ ਵੇ।
ਜੀ ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਤਸਵੀਰਾਂ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਚੰਦਪੁਰ ਬੇਲਾ ਦੀਆਂ ਨੇ, ਜਿੱਥੇ ਅਸੀਂ ਹੜ੍ਹਾਂ ਦੇ ਦਿਨਾਂ 'ਚ ਜਿੱਥੇ ਪਿੰਡ ਦਿਖਾਏ ਸੀ। ਇਹਨਾਂ ਦਾ ਇੱਕ ਜ਼ਰੂਰ ਦਿਖਾਵਾਂਗਾ ਕਿ ਜਿਹੜਾ ਰਸਤਾ ਸੀਗਾ ਉਸ ਸਮੇਂ ਵੀ ਅਸੀਂ ਦਿਖਾਇਆ ਸੀ, ਇਹ ਲਗਭਗ ਇਹ ਤੋਂ ਅੱਗੇ ਜਿਹੜੇ ਆ ਉਹ ਢਾਈ ਤਿੰਨ ਸੌ ਜਿਹੜਾ ਘਰ ਪੈਂਦਾ ਹੈਗਾ। ਤੇ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਰਸਤਾ ਉਸ ਸਮੇਂ ਹੜ੍ਹ ਗਿਆ ਸੀ, ਲਗਭਗ ਚਾਰ ਤੋਂ ਪੰਜ ਸੌ ਫੁੱਟ ਜਿਹੜਾ ਰਸਤਾ ਇਹ ਇਹਨਾਂ ਦਾ ਬਿਲਕੁਲ ਹੜ੍ਹ ਗਿਆ ਸੀ, ਦਰਿਆ ਦੀ ਭੇਟ ਚੜ੍ਹ ਗਿਆ ਸੀ। ਸਮੇਂ-ਸਮੇਂ ਦੀਆਂ ਬੇਸ਼ੱਕ ਆ ਕੇ ਇਹਨਾਂ ਨਾਲ ਵਾਅਦੇ ਕੀਤੇ ਗਏ, ਆਪਾਂ ਇਹਨੂੰ ਜ਼ਰੂਰ ਬਣਾਵਾਂਗੇ, ਪਰ ਹੜ੍ਹਾਂ ਦਾ ਜਿਹੜਾ ਟਾਈਮ ਹੈ ਉਹਨੂੰ ਲੰਘੇ ਨੂੰ ਵੀ ਕਾਫੀ ਟਾਈਮ ਹੋ ਗਿਆ। ਪਰ ਮੁੜ ਤੋਂ ਜਿਹੜੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਅਪ੍ਰੈਲ ਮਹੀਨੇ ਦੇ ਵਿੱਚ ਦੁਬਾਰਾ ਪਾਣੀ ਜਿਹੜਾ ਹੈ ਉਹ ਆਉਣਾ ਸ਼ੁਰੂ ਹੋ ਜਾਣਾ, ਜਿਸ ਕਰਕੇ ਇਹਨਾਂ ਦਾ ਕੰਮ ਜਿਹੜਾ ਹੈ ਹੁਣ ਤੱਕ ਸ਼ੁਰੂ ਨਹੀਂ ਕੀਤਾ ਗਿਆ। ਗੱਲਬਾਤ ਜ਼ਰੂਰ ਕਰਾਂਗੇ, ਪਿੰਡ ਦੇ ਲੋਕਾਂ ਨੇ ਸਾਡੇ ਤੱਕ ਫਿਰ ਦੁਬਾਰਾ ਪਹੁੰਚ ਕੀਤੀ ਹੈ ਕਿ ਆ ਕੇ ਸਾਡੀ ਸਾਰ ਜਿਹੜੀ ਲਈ ਜਾਵੇ, ਤਾਂ ਜੋ ਸਰਕਾਰ ਦੇ ਜਿਹੜੇ ਆ ਉਹ ਕਿਤੇ ਨਾ ਕਿਤੇ ਇੱਕ ਸਰਕਾਰ ਜਿਹੜੀ ਹੈ ਨੀਂਦ ਤੋਂ ਜਾਗਣ ਤੇ ਇਹਨਾਂ ਦਾ ਕੰਮ ਜਿਹੜਾ ਹੈ ਸਮਾਂ ਸਿਰ ਹੋ ਸਕੇ। ਗੱਲਬਾਤ ਜ਼ਰੂਰ ਕਰਾਂਗੇ, ਸਾਡੇ ਨਾਲ ਪਿੰਡ ਦੇ ਜਿਹੜੇ ਨੌਜਵਾਨ ਆ ਰਹੇ ਨੇ। ਬਾਈ ਜੀ, ਕੀ ਲੱਗਦਾ ਜਦੋਂ ਹੜ੍ਹਾਂ ਦਾ ਟਾਈਮ ਸੀਗਾ, ਆਪਾਂ ਉਸ ਟਾਈਮ ਵੀ ਗੱਲਬਾਤ ਕੀਤੀ ਸੀ, ਇਸੇ ਥਾਂ ਖੜ੍ਹ ਕੇ ਕੀਤੀ ਸੀ ਉਸ ਟਾਈਮ, ਭਾਵੇਂ ਆਮ ਆਦਮੀ ਪਾਰਟੀ ਦੇ ਕਮਿਕਰ ਸਿੰਘ ਢਾਡੀ ਹੋਣੀ ਇੱਥੇ ਆਏ ਸੀ, ਉਦੋਂ ਆਪਾਂ ਇੱਥੇ ਨਾਲ ਖੜ੍ਹੇ ਸੀ।
ਬਿਲਕੁਲ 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 ਬਿਲਕੁਲ
ਉਹਨਾਂ ਨੇ ਕਿਹਾ ਸੀ ਕਿ ਜਦੋਂ ਪਾਣੀ ਉਤਰ ਜੂਗਾ ਇਹ ਕੰਮ ਸ਼ੁਰੂ ਕਰ ਦਾਂਗੇ, ਪਰ ਲਗਭਗ ਚਾਰ ਪੰਜ ਮਹੀਨੇ ਦਾ ਸਮਾਂ ਲੰਘ ਗਿਆ, ਹੁਣ ਤਾਂ ਸਰਦੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ, ਪਰ ਇਹ ਕੰਮ ਸ਼ੁਰੂ ਨਹੀਂ ਹੋਇਆ।
ਹਾਂਜੀ, ਬਿਲਕੁਲ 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 ਜੀ।
ਕੀ ਲੱਗਦਾ ਤੁਹਾਨੂੰ ਹੁਣ?
ਦੇਖੋ ਜੀ, ਗੱਲ ਇੱਦਾਂ ਵੀ ਉਸ ਟਾਈਮ ਤਾਂ ਆ ਕੇ ਸਾਡੇ ਨਾਲ ਕਹਿ ਗਏ ਸੀ ਕਿ ਇਹ ਕੰਮ ਜਲਦੀ ਸ਼ੁਰੂ ਹੋ ਜਾਊਗਾ, ਪੰਦਰਾਂ ਵੀਹ ਦਿਨ ਦੇ ਵਿੱਚ ਇਹਨੂੰ ਸਾਰੇ ਨੂੰ ਕਵਰ ਕਰ ਦਾਂਗੇ, ਪਰ ਹਜੇ ਤੱਕ ਕੋਈ ਵੀ ਮਤਲਬ ਇੱਥੇ ਪੁੱਜਿਆ ਨਹੀਂ ਹੈ। ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਉਹਨਾਂ ਤੱਕ ਇਹ ਖਬਰ ਪਹੁੰਚਾਉਣਾ ਚਾਹੁੰਦੇ ਕਿ ਸਾਡਾ ਸਾਰ ਲਈ ਜਾਵੇ। ਆਹ ਸਾ ਤੁਸੀਂ ਸਾਰਾ ਦੇਖ ਲਿਆ, ਪਿੱਛੇ ਸਾਡਾ ਜਿੰਨਾ ਵੀ ਰਸਤਾ ਹੈ ਸਾਰਾ ਇਹ ਉਦੋਂ ਦਾ ਹੜ੍ਹਿਆ ਹੋਇਆ। ਸਾਡੇ ਬੱਚੇ ਬਜ਼ੁਰਗ ਕੋਈ ਬਿਮਾਰ ਹੁੰਦਾ, ਸਾਨੂੰ ਬਹੁਤ ਦਿੱਕਤ ਆਉਂਦੀ। ਰਸਤਾ ਕਿਸੇ ਨੇ ਵਿਚਾਰੇ ਨੇ ਆਪਣੇ ਖੇਤ 'ਚੋਂ ਛੱਡਿਆ ਹੋਇਆ। ਇਹ ਵੀ ਜਦੋਂ ਥੋੜ੍ਹਾ ਜਿਹਾ ਮੀਂਹ ਪੈਂਦਾ ਇਹ ਬੰਦ ਹੋ ਜਾਂਦਾ ਹੈ। ਅਤੇ ਸਾਨੂੰ ਬਰਸਾਤ ਵਾਲਾ ਹੀ ਮਤਲਬ ਹੁਣ ਵੀ ਸਾਨੂੰ ਬਰਸਾਤ ਵਾਲੀ ਉਹ ਹੈ ਇਸ ਟਾਈਮ, ਜਿੱਦਾਂ ਬਰਸਾਤ ਨੂੰ ਹੁੰਦਾ ਸਾਡੇ ਨਾਲ ਉਹੀ ਚੀਜ਼ ਸਾਡੇ ਨਾਲ ਹੁਣ ਹੋ ਰਹੀ ਆ। ਆਹ ਸਾਰਾ ਜਿੰਨਾ ਵੀ ਕਰੇਟ ਵਾਲ ਹੈ ਕੁਛ ਨਹੀਂ ਲੱਗਿਆ। ਉਸ ਟਾਈਮ ਕਹਿੰਦੇ ਸੀ ਕਿ ਵੀ ਥੋੜ੍ਹੇ ਦਿਨ ਦੇ ਵਿੱਚ ਇਹ ਲੱਗ ਜੂਗਾ ਅਤੇ ਪਰਾਂ ਡੀਸਿਲਟਿੰਗ ਹੋ ਰਹੀ, ਉਹ ਵਧੀਆ ਗੱਲ ਆ, ਉੱਧਰ ਸਾਰਾ ਵਧੀਆ ਕਰ ਰਹੀ ਹੈ ਸਰਕਾਰ, ਅਸੀਂ ਨਾਲ ਹੈ ਬਿਲਕੁਲ ਜੀ। ਸਾਡੇ ਸਾਰੇ ਜਿੰਨੇ ਵੀ ਬੰਦੇ ਹੈ ਵਧੀਆ, ਮਤਲਬ ਉੱਧਰ ਸਾਈਡ ਪਾਣੀ ਹੋ ਰਿਹਾ ਕਰਕੇ, ਪਰ ਇੱਧਰਲਾ ਵੀ ਜ਼ਰੂਰ ਜਲਦੀ ਤੋਂ ਜਲਦੀ ਇਹਨੂੰ ਕੀਤਾ ਜਾਵੇ ਤਾਂ ਕਿ ਬਰਸਾਤ ਤੋਂ ਪਹਿਲੇ ਪਹਿਲੇ ਇਹਨੂੰ ਕਵਰ ਕਰ ਲਿਆ ਜਾਵੇ। ਜੇ ਬਰਸਾਤ ਵੇਲੇ ਕਰੂੰਗੇ ਫਿਰ ਤਾਂ ਔਖਾ ਹੋ ਜਾਊਗਾ, ਪਿੰਡ ਨੂੰ ਵੀ ਪਾਣੀ ਪਊਗਾ ਅਤੇ ਸਾਡਾ ਤਾਂ ਲਿੰਕ ਰੋਡ ਖਤਮ ਹੋਇਆ ਹੀ ਹੋਇਆ ਹੈ ਨਾ। ਇਸ ਤਰ੍ਹਾਂ ਮਤਲਬ ਇਹ ਜਿੰਨੀ ਜਲਦੀ ਹੋ ਸਕੇ ਇਹਨੂੰ।
ਜਦੋਂ ਜਿਵੇਂ ਕਮਿਕਰ ਸਿੰਘ ਢਾਡੀ ਹੋਣੀ ਉਸ ਸਮੇਂ ਆਏ ਸੀ, ਮੁੜ ਕੇ ਉਹਨਾਂ ਤੱਕ ਪਹੁੰਚ ਕੀਤੀ, ਉਹਨਾਂ ਨੂੰ ਕਿਹਾ ਵੀ ਸਾਡਾ ਕੰਮ ਨਹੀਂ ਹੋਇਆ?
ਨਹੀਂ, ਹਾਂਜੀ, ਉਹਨਾਂ ਤੱਕ ਪਹੁੰਚ ਕੀਤੀ ਹੈ ਜੀ, ਪਰ ਪਤਾ ਨਹੀਂ ਕਿਤੇ ਨਾ ਕਿਤੇ ਜਾਂ ਕੁਛ ਕਿਆ ਚੱਕਰ ਹੈ, ਪਤਾ ਨਹੀਂ ਹਜੇ ਤੱਕ ਆਏ ਨਹੀਂ ਹੈ। ਬਾਈ ਹੋਣੀ ਇੱਥੇ ਕਹਿੰਦੇ ਸੀ ਉਸ ਟਾਈਮ ਕਿ ਵੀ ਅਸੀਂ ਜਲਦੀ ਉਹ ਬਣਾਵਾਂਗੇ ਅਤੇ ਕੋਈ ਗੱਲਬਾਤ ਨਹੀਂ ਹੋਈ ਹੈਗੀ। ਹੁਣ ਤਾਂ ਅਸੀਂ ਇਹੀ ਅਪੀਲ ਕਰ ਸਕਦੇ ਕਿ ਵੀ ਜਿੰਨੀ ਜਲਦੀ ਹੋ ਸਕਦਾ ਇਹਨੂੰ ਹੁਣ ਹੁਣ ਸਾਂਭ ਲਿਆ ਜਾਵੇ। ਹੁਣ ਮੌਕਾ ਹੈ ਸਰਕਾਰ ਦੇ ਕੋਲ ਵੀ ਅਤੇ ਸਾਡੇ ਕੋਲ ਵੀ। ਜੇ ਕਿਹਾ ਜਾਵੇ ਕਿ ਬਰਸਾਤ ਨੂੰ ਇਹਨੂੰ ਕਰਨਾ ਹੈ ਰਿਪੇਅਰ ਤਾਂ ਤਾਂ ਫਿਰ ਔਖਾ ਜੀ। ਉਸ ਟਾਈਮ ਤਾਂ ਜਾਣੀ ਕਿ ਪੈਸਾ ਜਿਹੜਾ ਉਹ ਖੂਹ ਸੁੱਟਣ ਵਾਲਾ ਕੰਮ ਹੈ, ਹੈ ਨਾ। ਉਸ ਟਾਈਮ ਜਿਹੜਾ ਵੀ ਲਾਉਂਦੇ ਆ, ਜੋ ਖਰਚਾ ਕਰਦੇ ਆ, ਉਹ ਤਾਂ ਕਿਸੇ ਅਰਥ ਨਹੀਂ ਲੱਗਦਾ। ਜੇ ਹੁਣ ਇਹਨੂੰ ਇਸ ਟਾਈਮ ਕਰੇਟ ਵਾਲ ਵਗੈਰਾ ਹੁਣ ਵਧੀਆ ਤਰੀਕੇ ਨਾਲ ਲਾਇਆ ਜਾਵੇ ਤਾਂ ਬਰਸਾਤ ਤੋਂ ਜਿਹੜਾ ਹੈਗਾ ਅਸੀਂ ਬਚ ਸਕਦੇ, ਨਹੀਂ ਤਾਂ ਸਾਡੇ ਘਰਾਂ ਨੂੰ ਵੀ ਖਤਰਾ ਹੈ ਅਤੇ ਸਾਡੇ ਸੜਕਾਂ ਤਾਂ ਖਤਮ ਹੋ ਹੀ ਗਈਆਂ, ਸਾਡੇ ਲਿੰਕ ਰੋਡ ਵੀ ਟੁੱਟ ਗਏ ਵੇ, ਹੈ ਨਾ। ਇਹ ਚੱਕਰ ਹੈ ਜੀ।
ਬਿਲਕੁਲ ਜੀ, ਬੇਸ਼ੱਕ ਬਰਸਾਤਾਂ ਲੰਘ ਗਈਆਂ, ਸਰਦੀਆਂ ਦੇ ਮੌਸਮ ਆ ਗਏ ਆ, ਪਰ ਇਹ ਲੋਕ ਅੱਜ ਵੀ ਆਪਣੀ ਬੁਨਿਆਦੀ ਸਹੂਲਤਾਂ ਨੂੰ ਤਰਸ ਰਹੇ ਆ। ਉਸ ਸਮੇਂ ਆ ਕੇ ਸਰਕਾਰਾਂ ਦੇ ਜਿਹੜੇ ਅਹੁਦੇਦਾਰ ਸੀਗੇ, ਇੱਥੇ ਆ ਕੇ ਵੱਡੇ ਵੱਡੇ ਦਾਅਵੇ ਤਾਂ ਜ਼ਰੂਰ ਕਰਕੇ ਗਏ ਕਿ ਕੁਝ ਪਾਣੀ ਉਤਰਨ ਤੋਂ ਬਾਅਦ ਕੁਝ ਦਿਨਾਂ ਬਾਅਦ ਜਿਹੜਾ ਇਹਨਾਂ ਦਾ ਕੰਮ ਹੋਣਾ ਸ਼ੁਰੂ ਹੋ ਜਾਊਗਾ। ਬਜ਼ੁਰਗ ਨਾਲ ਹਾਜ਼ਰ ਨੇ। ਬਜ਼ੁਰਗੋ, ਕੀ ਲੱਗਦਾ, ਕਾਫੀ ਉਮਰ ਹੋ ਗਈ ਆ ਤੁਹਾਡੀ, ਇਸੇ ਤਰ੍ਹਾਂ ਦਾ ਦੇਖਦੇ ਆ ਰਹੇ ਆ, ਸਰਕਾਰਾਂ ਆਉਂਦੀਆਂ ਜਾਂਦੀਆਂ ਐ ਤੇ ਵਾਅਦੇ ਕਰ ਜਾਂਦੇ, ਜਦੋਂ ਜਦੋਂ ਪਾਣੀ ਆਇਆ ਹੁੰਦਾ, ਹੜ੍ਹ ਆਏ ਹੁੰਦੇ, ਅਸੀਂ ਐਂ ਕਰ ਦਾਂਗੇ, ਕਰੇਟ ਬਾਲ ਲਾ ਦਾਂਗੇ, ਪਰ ਜਿਹੜੀ ਤੁਹਾਡੀ ਸੜਕ ਟੁੱਟੀ ਸੀ ਉਸ ਸਮੇਂ ਉਹਨੂੰ ਕਿਸੇ ਨੇ ਹੁਣ ਤੱਕ ਪੁੱਛਿਆ ਹੀ ਨਹੀਂ ਸਾਰੇ ਨਹੀਂ।
ਕੋਈ ਨਹੀਂ ਪੁੱਛਦਾ, ਲੱਕੜ ਦੇ ਮੁੰਡੇ ਸਾਰੇ ਦੇ ਕੇ ਚੱਲ ਜਾਂਦੇ ਆ। ਡੀਸਲਟ ਕਰ ਰਹੇ, ਅਸੀਂ ਡੀਸਲਟ ਕਰਕੇ ਤੁਹਾਡਾ ਕੰਮ ਸ਼ੁਰੂ ਕਰ ਦੇਵਾਂਗੇ ਨਾਲ ਦੀ ਨਾਲ। ਡੀਸਲਟ ਹੋ ਰਹੀ, ਪਰ ਇੱਧਰ ਕੋਈ ਨਹੀਂ ਧਿਆਨ ਦੇ ਰਿਹਾ।
ਨਹੀਂ, ਜਿਹੜਾ ਡੀਸਿਲਟਿੰਗ ਕੀਤਾ ਜਾ ਰਿਹਾ ਮਾਲ ਉਹ ਕਿੱਥੇ ਜਾਇਆ ਕਰਦਾ ਫਿਰ?
ਉਹ ਕ੍ਰੈਸ਼ਰਾਂ 'ਚ ਜਾਂਦਾ ਜੀ, ਜਦ ਕਿ ਡੀ ਸੀ ਵੱਲੋਂ ਹੁਕਮ ਸੀ ਵੀ ਇਹਨੂੰ ਸਾਈਡਾਂ 'ਤੇ ਲਾਇਆ ਜਾਵੇ, ਇਹ ਬੰਨ੍ਹ ਬਣਾਇਆ ਜਾਵੇ ਸਾਈਡਾਂ 'ਤੇ, ਪਾਣੀ ਸਿੱਧਾ ਕਰੋ, ਡੀ ਐਂਡ ਜਿਹੜੇ ਉਹ ਚੱਕੋ, ਪਰ ਗੌਰਮੈਂਟ ਚੱਕ ਕੇ ਵੇਚ ਰਹੀ, ਕਰ ਰਹੀ, ਖਾ ਰਹੀ।
ਅੱਛਾ, ਤੇ ਜਿਹੜਾ ਡੀਸਿਲਟਿੰਗ ਹੋ ਰਿਹਾ, ਚਾਹੀਦਾ ਨਹੀਂ ਕਿ ਤੁਹਾਡੇ ਜਿਹੜੇ ਆ ਇਹਨਾਂ ਨੂੰ ਪਹਿਲਾਂ ਕੰਮ ਆ ਜਿਹੜੇ ਪਿੰਡਾਂ ਦੇ ਕੰਮ ਇਹਨੂੰ ਕੀਤਾ ਜਾਵੇ?
ਪਿੰਡਾਂ ਵਾਲੇ ਤਾਂ ਸਾਰੇ ਇਹੀ ਮੰਗ ਮੰਗੇ ਕਰਦੇ ਵੀ ਸਾਡੇ ਕੰਮ ਪਹਿਲ ਦੇ ਆਧਾਰ 'ਤੇ ਸ਼ੁਰੂ ਕਰੋ, ਇਹ ਸਾਡੇ ਲਿੰਕ ਟੁੱਟੇ ਵੇ, ਸਾਨੂੰ ਕੋਈ ਸਾਧਨ ਨਹੀਂ ਹੈ ਕਿਸੇ ਪਾਸੇ ਦਾ।
ਬਿਲਕੁਲ ਜੀ, ਆਪਾਂ ਗੱਲਬਾਤ ਹੋਰ ਵੀ ਕਰਾਂਗੇ, ਪਿੰਡ ਦੇ ਜਿਹੜੇ ਪਤਵੰਤੇ ਸੱਜਣ ਨਾਲ ਹਾਜ਼ਰ ਨੇ, ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਬਾਈ ਜੀ, ਬਜ਼ੁਰਗੋ, ਕੀ ਲੱਗਦਾ ਜੇ ਆਪਾਂ ਹਰ ਵਾਰ ਵੋਟਾਂ ਲੈਣ ਸਾਡੇ ਕੋਲ ਆ ਜਾਂਦੇ ਆ, ਚੌਵੀ ਦਾ ਇਲੈਕਸ਼ਨ ਆ ਗਿਆ, ਵੋਟਾਂ ਸਮੇਂ ਤਾਂ ਕਹਿ ਦਿੰਦੇ ਅਸੀਂ ਆਹ ਕਰ ਦਾਂਗੇ, ਇਹ ਕਰ ਦਾਂਗੇ, ਪਰ ਜਿਹੜਾ ਹੁਣ ਇਹਨੂੰ ਲਗਭਗ ਪੰਜ ਛੇ ਮਹੀਨੇ ਹੋ ਗਏ, ਬਰਸਾਤ ਲੰਘ ਗਈ ਹੈ, ਸਰਦੀਆਂ ਸ਼ੁਰੂ ਹੈ, ਇਹ ਤੋਂ ਬਾਅਦ ਅਪ੍ਰੈਲ ਮਹੀਨੇ ਜਿਵੇਂ ਭਾਈ ਸਾਹਿਬ ਹੋਣੀ ਕਹਿੰਦੇ ਸੀ ਪਾਣੀ ਆਉਣਾ ਸ਼ੁਰੂ ਹੋ ਜਾਣਾ ਦੁਬਾਰਾ, ਮੁੜ ਤੋਂ ਸਾਨੂੰ ਉਹੀ ਹਾਲਾਤ ਦੇਖਣੇ ਪੈਣੇ ਜੇ ਸਮਾਂ ਸਿਰ ਰਹਿੰਦਿਆਂ ਨਹੀਂ ਕਿ ਉਹ ਕੀਤਾ ਗਿਆ।
ਹਾਂਜੀ, ਠੀਕ ਹੈ, ਹਾਂਜੀ ਹਾਂਜੀ।
ਕੀ ਲੱਗਦਾ ਕਿ ਸਰਕਾਰਾਂ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਇਹ ਇਹ ਸਰਕਾਰ ਵੀ ਕੰਮ ਕਰਿਆ ਕਰਦੀ ਉਸੇ ਤਰ੍ਹਾਂ ਦੀ?
ਸਾਨੂੰ ਤਾਂ ਹੁਣ ਵੀ ਇੱਦਾਂ ਹੀ ਲੱਗਦਾ ਜੀ, ਇਹਨਾਂ 'ਤੇ ਸਾਨੂੰ ਵਿਸ਼ਵਾਸ ਨਹੀਂ ਜਦ ਤੱਕ ਸਾਡਾ ਕੰਮ ਨਹੀਂ ਜੀ ਚੱਲਦਾ ਹੈ। ਪਹਿਲਾ ਨੰਬਰ ਤਾਂ ਗੱਲ ਇਹ ਹੈ ਜਿਹੜੇ ਸਾਡੇ ਵਡਾਰੂ ਨੇ ਜੀ, ਇਸ ਸੜਕ ਮਗਰ ਪਏ ਤੇ ਮਤਲਬ ਕਿਸੇ ਸਰਕਾਰ ਨੇ ਸੁਣੀ ਨਹੀਂ ਹੈਗੀ।
ਫਿਰ ਕਾਂਗਰਸ ਦੀ ਸਰਕਾਰ ਆਈ ਜੀ, ਫਿਰ ਇਹ ਰਾਣਾ ਜੀ ਨੇ ਮਤਲਬ ਇਹ ਕੰਮ ਕਰਵਾਇਆ। ਉਹਦੇ ਇੱਥੇ ਬੇਟੇ ਆਏ ਤੇ ਜੀ ਆਪਣਾ ਸੰਸਕਾਰ 'ਤੇ, ਫਿਰ ਉਹਨੇ ਇਹ ਰਸਤਾ ਖੁਦ ਦੇਖਿਆ ਬਰਸਾਤ ਦੇ ਦਿਨਾਂ 'ਚ, ਉਹਨੇ ਜਦੇ ਫੋਨ ਮਾਰਿਆ, ਉਹਦੇ ਬਾਅਦ ਹੀ ਤਕਰੀਬਨ ਕੰਮ ਇਹ ਚੱਲ ਗਿਆ। ਅਤੇ ਹੁਣ ਸਾਨੂੰ ਸਭ ਤੋਂ ਜ਼ਿਆਦਾ ਜਿਹੜੀ ਸੜਕ ਹੈ ਇਹਦੀ ਦਿੱਕਤ ਬਹੁਤ ਜ਼ਿਆਦਾ ਹੈ ਜੀ। ਆਹ ਇਸੇ ਬੰਦੇ ਨੇ ਆਹ ਰਸਤਾ ਛੱਡਿਆ ਵੀ ਇਹ ਵੀ ਗਿਰ ਗਿਆ ਜੀ ਇਹ। ਅਤੇ ਬਾਕੀ ਅਸੀਂ ਤਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਵੀ ਜਿਹੜਾ ਉਹਨੇ ਆਪਣਾ ਦਰਿਆ ਦਾ ਵਿੱਚ ਜਿਹੜਾ ਖਾਲੀ ਕਰਿਆ ਕਰਦੇ ਸਫਾਈ ਵਧੀਆ ਉਹ, ਅਸੀਂ ਸਰਕਾਰ ਨੂੰ ਬੇਨਤੀ ਕਰਦੇ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਬੰਦੇ ਭੇਜ ਕੇ ਇਹਨੂੰ ਜਲਦੀ ਜਲਦੀ ਕਰੇਟ ਬਾਈ ਲਾਈ ਜਾਵੇ।
ਬਿਲਕੁਲ ਜੀ, ਜਿਵੇਂ ਇਹਨਾਂ ਨੇ ਕਿਹਾ ਕਿ ਜਲਦ ਤੋਂ ਜਲਦ ਬ- ਇੱਥੇ ਕਰੇਟ ਵਾਲ ਲਾਈ ਜਾਵੇ। ਇੱਕ ਵਾਰੀ ਤਸਵੀਰਾਂ ਫੇਰ ਦੁਬਾਰਾ ਜ਼ਰੂਰ ਦਿਖਾਵਾਂਗਾ, ਕਿਉਂਕਿ ਜਿੱਥੇ ਅਸੀਂ ਖੜੇ ਹਾਂ ਇੱਥੋਂ ਬਿਲਕੁਲ ਉਹ ਸਾਹਮਣੇ ਕਰੇਟਵਾਲ ਦਿਖਦੇ ਨੇ। ਇਹ ਸੜਕ ਉੱਥੇ ਨੂੰ ਜਾਂ- ਜਾਂਦੀ ਸੀ ਤੇ ਦੂਜੇ ਪਾਸੇ ਸਾਹਮਣੇ ਅ, ਗੱਡੀ ਸਾਡੀ ਖੜੀ ਆ, ਉਸ ਉਸ ਪਾਸੇ ਨੂੰ ਇਹ ਸੜਕ ਹੋ ਕੇ ਜਾਂਦੀ ਸੀ। ਲਗਭਗ ਚਾਰ ਸੌ ਤੋਂ ਪੰਜ ਸੌ ਜਿਹੜਾ ਫੁੱਟ ਦਾ ਇਹ ਟੋਟਾ ਜਿਹੜਾ ਦਰਿਆ ਦੀ ਭੇਟ ਚੜ੍ਹ ਚੁੱਕਿਆ ਵਾ ਔਰ ਇਹਨਾਂ ਲੋਕਾਂ ਦਾ ਆਣਾ ਜਾਣਾ ਮੁਸ਼ਕਲ ਹੈਗਾ, ਕਿਉਂਕਿ ਲੋਕਾਂ ਦੇ ਖੇਤਾਂ ਦੇ ਵਿੱਚੋਂ ਵੀ ਕਿੰਨਾ ਸਮਾਂ ਜਿਹੜਾ ਨਿਕਲਿਆ ਜਾ ਸਕਦਾ। ਪਰ ਇਹਨਾਂ ਦਾ ਕਹਿਣਾ ਹੈ ਕਿ ਜਿਵੇਂ ਬਰਸਾਤ ਦੇ ਦਿਨਾਂ 'ਚ ਇਹਨਾਂ ਨੂੰ ਮੁਸ਼ਕਲ ਆਉਂਦੀ ਸੀ, ਉਸੇ ਤਰ੍ਹਾਂ ਹੁਣ ਵੀ ਮੁਸ਼ਕਲ ਆ ਰਹੀ ਹੈ। ਦੂਜੇ ਪਾਸੇ ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਕਿ ਦੂਜੇ ਪਾਸੇ ਜਿਹੜਾ ਇਹ ਡੀਸਿਲਟਿੰਗ ਦਾ ਕੰਮ ਚੱਲ ਰਿਹਾ ਸੀ, ਉਹ ਬੇਸ਼ੱਕ ਕੰਮ ਸਰਕਾਰ ਨੇ ਸ਼ੁਰੂ ਕੀਤਾ ਸੀ, ਪਰ ਉਹ ਹੁਣ ਅ, ਜਿਸ ਤਰੀਕੇ ਨਾਲ ਅ, ਬੰਦ ਪਿਆ ਏ, ਉਹ ਕਿਤੇ ਨਾ ਕਿਤੇ ਉਹ ਉਹਦਾ ਵੀ ਕੋਈ ਨਾ ਕੋਈ ਨੁਕਸਾਨ ਜਿਹੜਾ ਹੋ ਸਕਦਾ। ਔਰ ਜਿਹੜਾ ਮਟੀਰੀਅਲ ਜਿਹੜਾ ਚੱਕ ਕੇ, ਜਿਵੇਂ ਇਹਨਾਂ ਨੇ ਕਿਹਾ ਹੈ ਕਿ ਉਹਨੂੰ ਚੱਕ ਕੇ ਬਾਹਰ ਲੈ ਜਾਇਆ ਜਾ ਰਿਹਾ ਕਰੈਸ਼ਰਾਂ ਦੇ ਉੱਤੇ, ਨਾ ਕਿ ਸਾਈਡਾਂ ਤੇ ਲਾਇਆ ਜਾ ਰਿਹਾ, ਜਦ ਕਿ ਉਹਨੂੰ ਪਹਿਲਾਂ ਸਾਈਡਾਂ ਤੇ ਲਾਇਆ ਜਾਣਾ ਚਾਹੀਦਾ। ਜੇ ਕੋਈ ਵਾਧਾ ਏ ਤਾਂ ਬੇਸ਼ੱਕ ਕਿ ਉ- ਉਸ ਮਾਲ ਨੂੰ ਜਿਹੜਾ ਸਰਕਾਰ ਕਿਸੇ ਹੋਰ ਪਾਸੇ ਵਰਤ ਸਕਦੀ ਹੈ, ਪਰ ਇਹਨਾਂ ਦੀ ਜਿਹੜੀਆਂ ਸਾਈਡਾਂ ਏ, ਖਾਸ ਕਰਕੇ ਮਾਲ ਜਿਹੜਾ ਇਹ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਡੀਸਿਲਟਿੰਗ ਹੋ ਰਹੀ ਸੀ, ਪਰ ਉਹਦੇ ਚੋਂ ਇੱਕ ਵੀ ਜੇ ਕਹਿ ਲਈਏ ਕਿਣਕਾ ਜਿਹੜਾ ਏ ਉਹ ਇਹਨਾਂ ਥਾਵਾਂ ਤੇ ਨਹੀਂ ਲਾਇਆ ਗਿਆ, ਕਿਉਂਕਿ ਇਹਨਾਂ ਲੋਕਾਂ ਦੀ ਮੁਸ਼ਕਲ ਹੈਗੀ ਆ, ਰਸਤੇ ਦੀ ਮੁਸ਼ਕਲ ਹੈਗੀ ਆ, ਆਉਣ ਜਾਣ ਦੀ ਮੁਸ਼ਕਲ ਹੈਗੀ ਆ ਔਰ ਜਿਹੜੀਆਂ ਸਾਈਡਾਂ ਏ ਉਹਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਸੋ ਪਿੰਡ ਵਾਲਿਆਂ ਦਾ ਵੀ ਇਹੀ ਕਹਿਣਾ ਕਿ ਡੀਸਿਲਟਿੰਗ ਹੋਣੀ ਚਾਹੀਦੀ, ਪਰ ਉਹਦਾ ਜਿਹੜਾ ਮਾਲ ਹੈ ਉਹ ਸਾਈਡਾਂ ਤੇ ਲਾਇਆ ਜਾਵੇ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ ਸਾਹਿਬ।